ਗੁਰਮੁਖ ਪਿਆਰਿਓ, Dhangurugobindsinghji channel subscribe ਕਰ ਲਿਓ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਂ ਕਰਨ। ਸੋ ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਨ। ਸਾਧ ਸੰਗਤ, ਅੱਜ ਆਪਾਂ ਜਿਹੜੇ ਵਿਸ਼ੇ ਨੂੰ ਸਮਝਾਂਗੇ, ਸੋ ਪਿਆਰਿਓ, ਉਹ ਬਹੁਤ ਹੀ ਡੂੰਘਾ ਵਿਸ਼ਾ ਹੈ। ਪੰਜਾਬ ਦੇ ਵਿੱਚ ਚਾਰ ਜੂਨ ਨੂੰ ਆਉਣ ਵਾਲੇ ਨਤੀਜੇ ਨੇ ਪੂਰੇ ਭਾਰਤ ਨੂੰ ਹਿਲਾਇਆ ਹੋਇਆ ਹੈ। ਤੇਰਾਂ ਜ਼ੀਰੋ ਕਰ ਰਹੀ ਹੈ ਨਵੀਂ ਪਾਰਟੀ। ਅਮਿਤ ਸ਼ਾਹ ਵੱਲੋਂ ਜਸ਼ਨ ਸ਼ੁਰੂ ਨੇ। ਪੰਜਾਬ ਦੇ ਵਿੱਚ ਬੀਜੇਪੀ ਕਾਬਜ਼ ਹੋ ਰਹੀ ਹੈ। ਇਹਦੀ ਸੱਚਾਈ ਕੀ ਹੈ? ਅਸਲ 'ਚ ਇਹਦਾ ਪਰਦਾਫਾਸ਼ ਕੀ ਆਪਾਂ ਕਰਨਾ ਹੈ? ਸੋ ਕੀ ਸੱਚਾਈ ਹੈ, ਇਸ ਦੇ ਖਾਸ ਕਾਰਨ ਕੀ ਨੇ, ਇਹਦੇ ਬਾਰੇ ਆਪਾਂ ਕੁਝ ਗੱਲ ਜਿਹੜੀ ਹੈ ਜ਼ਰੂਰ ਕਰਨੀ ਹੈ। ਤੁਹਾਡੇ ਚਰਨਾਂ ਦੇ ਵਿੱਚ ਬੇਨਤੀਆਂ ਸਾਂਝੀਆਂ ਕਰਾਂਗੇ। ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ। ਪਹਿਲਾਂ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਸੱਤਵੇਂ ਪੜਾਅ ਦੇ ਦੌਰਾਨ ਜਿਹੜੀਆਂ ਹੁਣ ਚੋਣਾਂ ਹੋਈਆਂ ਨੇ, ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਸੰਪੰਨ ਹੋ ਚੁੱਕੀਆਂ ਨੇ। ਕੱਲ੍ਹ ਵੋਟਾਂ ਪੈ ਚੁੱਕੀਆਂ ਨੇ ਇੱਕ ਤਰੀਕ ਨੂੰ, ਇੱਕ ਜੂਨ ਨੂੰ। ਹੁਣ ਇੱਥੇ ਇੱਕ ਬੇਨਤੀ ਮੈਂ ਸਾਂਝੀ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ। ਸਾਧ ਸੰਗਤ, ਜਿਵੇਂ ਹੀ ਇੱਧਰੋਂ ਚੋਣਾਂ ਨਿਬੜੀਆਂ, ਇੱਧਰੋਂ ਸਾਰਾ ਕੁਝ ਹੋ ਨਿਬੜਿਆ, ਤੇ ਇਸੇ ਫੀਲਡ ਦੇ ਵਿੱਚ ਇੱਕ ਬੇਨਤੀ ਕਰਦਾ ਕਿ ਕੁਝ ਲੋਕਾਂ ਦੇ ਵੱਲੋਂ ਅਫਵਾਹਾਂ ਉਡਾਈਆਂ ਜਾ ਰਹੀਆਂ। ਤੁਹਾਨੂੰ ਪਤਾ ਵੀ ਹਰ ਇੱਕ ਪਾਰਟੀ ਦੇ ਵਿੱਚ ਆਪੋ ਆਪਣੇ ਚਮਚੇ ਹੁੰਦੇ ਨੇ। ਮੈਂ ਚਮਚੇ ਸ਼ਬਦ ਤਾਂ ਵਰਤ ਰਿਹਾ ਜੀ ਕਿਉਂਕਿ ਆਪਾਂ ਵੇਖਦੇ ਹਾਂ ਵੀ ਬਹੁਤ ਸਾਰਾ ਸਿਸਟਮ ਜਿਹੜਾ ਇਹਨਾਂ ਲੋਕਾਂ ਨੇ ਖਰਾਬ ਕੀਤਾ ਹੋਇਆ। ਬਹੁਤ ਸਾਰਾ ਸਿਸਟਮ ਇਹਨਾਂ ਲੋਕਾਂ ਦੀ ਬਦੌਲਤ ਖਰਾਬ ਹੋਇਆ ਹੋਇਆ। ਇੰਨਾ ਹਜੇ ਲੀਡਰ ਨਹੀਂ ਉਹ ਕਰਦਾ ਹੁੰਦਾ ਜਿੰਨੇ ਸਾਡੇ ਲੋਕ ਅੱਗੇ ਹੋ ਜਾਂਦੇ ਨੇ, ਇੰਝ ਕਰਤਾ ਜੀ, ਉਹ ਕਰਤਾ, ਆਹ ਆਹ ਕਰ ਦਿਆਂਗੇ। ਇਹ ਚਮਚੇ ਥੋੜ੍ਹਾ ਜਿਹਾ ਜ਼ਿਆਦਾ ਕੰਮ ਖਰਾਬ ਕਰ ਦਿੰਦੇ ਹੁੰਦੇ ਨੇ। ਸੋ ਸਾਧ ਸੰਗਤ, ਇੱਥੇ ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾ ਰਿਹਾ ਕਿਉਂਕਿ ਜਿਹੜੇ ਮੂਹਰਲੇ ਚਮਚੇ ਨੇ ਨਾ, ਇਹਨਾਂ ਲੋਕਾਂ ਨੇ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਭਰਮ ਪਾਤਾ, ਇੰਨਾ ਜ਼ਿਆਦਾ ਲੋਕਾਂ ਨੂੰ ਜਿਹੜਾ ਹੈ ਇਹਨਾਂ ਲੋਕਾਂ ਨੇ ਮਜਬੂਰ ਕਰ ਦਿੱਤਾ ਕਿ ਲੋਕ ਅੱਜ ਸੋਚਣ ਤੇ ਮਜਬੂਰ ਹੋ ਗਏ। ਤੇ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਪਤਾ ਕੀ ਪਾਈ ਜਾ ਰਹੀ ਹੈ ਵੀ ਪੰਜਾਬ ਦੇ ਵਿੱਚ ਚਾਰ ਜੂਨ ਤੋਂ ਬਾਅਦ ਜਿਹੜੀ ਹੈ ਬੀਜੇਪੀ ਕਾਬਜ਼ ਹੋ ਰਹੀ ਹੈ, ਬੀਜੇਪੀ ਜਿੱਤ ਰਹੀ ਹੈ। ਐਗਜ਼ਿਟ ਪੋਲ ਕੁਝ ਵੀ ਕਹੀ ਜਾਵੇ, ਪਰ ਇਹਨਾਂ ਲੋਕਾਂ ਨੇ ਨਾ ਗੱਲ ਫੈਲਾਈ ਹੋ ਰਹੀ ਹੈ ਵੀ ਅਸੀਂ ਐਗਜ਼ਿਟ ਪੋਲ ਤੇ ਯਕੀਨ ਨਹੀਂ ਕਰਦੇ, ਅਸੀਂ ਤਾਂ ਸਰਕਾਰ ਬਣਾਵਾਂਗੇ, ਸਾਡੀ ਸਰਕਾਰ ਬਣ ਰਹੀ ਹੈ। ਸਾਡੇ ਤੇਰਾਂ ਐਮ ਪੀ ਨੇ, ਤੇਰਾਂ ਜ਼ੀਰੋ, ਆਮ ਆਦਮੀ ਕਹਿੰਦੀ ਹੈ ਤੇਰਾਂ ਜ਼ੀਰੋ, ਪਰ ਨਹੀਂ ਨਹੀਂ ਸਾਢੇ ਤੇਰਾਂ ਜ਼ੀਰੋ ਹੋਣਗੇ।
ਤੇ ਅਮਿਤ ਸ਼ਾਹ ਨੇ ਜਸ਼ਨ ਸ਼ੁਰੂ ਕਰਤੇ, ਇੰਜ ਕਰਤਾ, ਤੀਜੀ ਵਾਰ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਆ ਰਹੀ ਹੈ, ਪੰਜਾਬ ਦਾ ਜਿਹੜਾ ਹੈ ਇਸ ਵਾਰ ਰਵੱਈਆ ਹੋਰ ਹੈ, ਪੰਜਾਬ ਦੇ ਲੋਕਾਂ ਨੇ ਸਾਰਿਆਂ ਨੂੰ ਛੱਡ ਕੇ ਬੀਜੇਪੀ ਨੂੰ ਚੁਣਿਆ। ਮੈਂ ਇੱਥੇ ਬੇਨਤੀ ਤਾਂ ਕਰ ਰਿਹਾ, ਕੁਝ ਲੋਕਾਂ ਦੇ ਵੱਲੋਂ ਇੱਦਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਮੈਨੂੰ ਲੱਗਦਾ ਇਹ ਲੋਕ ਸੈਂਟਰ 'ਚ ਵੀ ਦੁਬਾਰਾ ਨਹੀਂ ਆਉਣਗੇ। ਆ ਪਰਸੋਂ ਨੂੰ ਚਾਰ ਜੂਨ ਹੈ, ਤੁਹਾਡੇ ਸਾਹਮਣੇ ਨਤੀਜੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਕੀ ਕੀ ਅਸਲ ਦੇ ਵਿੱਚ ਨਤੀਜੇ ਰਹਿਣਗੇ, ਕੀ ਇਹਨਾਂ ਲੋਕਾਂ ਦਾ ਜਿਹੜਾ ਹੈ ਉਹ ਰਵੱਈਆ ਰਹਿਣਾ, ਕਿੰਨੇ ਕੁ ਇਹ ਲੋਕ ਪਾਣੀ 'ਚ ਨੇ, ਇਹਨਾਂ ਲੋਕਾਂ ਦੀ ਅਸਲ ਕਾਰਜਕਾਰੀ ਕੀ ਹੈ। ਤੁਹਾਨੂੰ ਪਰਸੋਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ, ਢਾਈ ਤਿੰਨ ਵਜੇ ਨੂੰ ਸਭ ਕੁਝ ਕਲੀਅਰ ਹੋ ਜਾਣਾ, ਕਿਹੜਾ ਵਗ ਗਿਆ, ਕਿਹੜਾ ਰਹਿ ਗਿਆ, ਕਿਹੜਾ ਫੀਲਡ 'ਚੋਂ ਬਾਹਰ ਹੋ ਗਿਆ ਤੇ ਕਿਹੜਾ ਦੁਬਾਰੇ ਆ ਗਿਆ। ਇਹ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਣਾ। ਪਰ ਗੱਲ ਮੈਂ ਤਾਂ ਕਰ ਰਿਹਾ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਲੋਕਾਂ ਨੂੰ ਜਿਹੜਾ ਹੈ ਉਹ ਘੁਮਾਇਆ ਜਾ ਰਿਹਾ, ਲੋਕਾਂ ਨੂੰ ਜਿਹੜਾ ਸਭ ਤੋਂ ਵੱਡਾ ਭਰਮ ਪਾਇਆ ਜਾ ਰਿਹਾ, ਬੀਜੇਪੀ ਆ ਰਹੀ ਹੈ। ਪਹਿਲਾਂ ਵੀ ਬੀਜੇਪੀ ਸ਼ਾਨ ਦੇ ਨਾਲ ਜਿੱਤੇਗੀ, ਰਵਨੀਤ ਬਿੱਟੂ ਵਰਗੇ ਜਿਨ੍ਹਾਂ ਦਾ ਆਪਦਾ ਕੋਈ ਸਟੈਂਡ ਨਹੀਂ, ਜਿਹੜੇ ਪਾਰਟੀਆਂ ਦੇ ਨਾਂ ਤੇ ਦਲ ਬਦਲਦੇ ਫਿਰਦੇ ਨੇ, ਉਹ ਕਹਿੰਦੇ ਨੇ ਭਾਜਪਾ ਸ਼ਾਨ ਨਾਲ ਜਿੱਤੇਗੀ। ਵੀ ਪਹਿਲਾਂ ਜਿਹੜੀਆਂ ਪਾਰਟੀਆਂ 'ਚ ਤੁਸੀਂ ਰਹੇ ਉਹ ਜਿੱਤੀਆਂ ਨਹੀਂ, ਜਾਂ ਉਹਨਾਂ ਲੋਕਾਂ ਨੇ ਤੁਹਾਨੂੰ ਕੋਈ ਕ੍ਰੈਡਿਟ ਨਹੀਂ ਦਿੱਤਾ, ਉਹਨਾਂ 'ਚੋਂ ਜਾਨ ਬਚਾ ਕੇ ਤੁਸੀਂ ਇੱਧਰ ਭੱਜੇ। ਹੁਣ ਤੁਸੀਂ ਕਹਿੰਦੇ ਹੋ ਇਹ ਪਾਰਟੀ ਜਿੱਤੇਗੀ, ਕੱਲ੍ਹ ਨੂੰ ਇਹਨੇ ਉਨੀ ਨਿੱਕੀ ਕਰਤੀ, ਕੱਲ੍ਹ ਨੂੰ ਇੱਧਰੋਂ ਭੱਜ ਕੇ ਕਿਸੇ ਹੋਰ 'ਚ ਜਾਓਗੇ। ਕੀ ਰਹਿ ਗਿਆ ਆਖਰ, ਕੀ ਬਣੇਗਾ? ਦਲ ਬਦਲੂ ਲੋਕ ਜਿਹੜੇ ਨੇ, ਬਿਲ ਕਦੇ ਤਾਂ ਰਵਨੀਤ ਬਿੱਟੂ ਕਹਿੰਦਾ ਸੀ ਮੈਨੂੰ ਜਿਹੜੀ ਪੱਗ ਹੈ ਰਾਹੁਲ ਗਾਂਧੀ ਨੇ ਦਿੱਤੀ ਹੈ, ਤੇ ਅੱਜ ਤੈਨੂੰ ਇਹ ਪੱਗ ਹੁਣ ਮੋਦੀ ਨੇ ਦੇਤੀ ਹੋਣੀ ਮੈਨੂੰ ਲੱਗਦੀ ਆ। ਹੁਣ ਮੋਦੀ ਕਿੰਨੀ ਜ਼ਿਆਦਾ ਭੱਜ ਗਿਆ। ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ। ਦਲ ਬਦਲੂ ਕਹਿੰਦੇ ਨੇ ਨਾ ਵੀ ਆਪਣਿਆਂ ਤੋਂ ਬਚੋ, ਕਿਉਂਕਿ ਆਪਣੇ ਮਰਵਾਉਂਦੇ ਨੇ। ਆਪਣੇ ਜਿਹੜੇ ਦਲ ਬਦਲ ਜਾਂਦੇ ਨੇ ਨਾ, ਉਹ ਫਿਰ ਜਾ ਕੇ ਸਾਰਾ ਕੁਝ ਜਿਹੜਾ ਹੈ ਗੜਬੜੀ ਕਰ ਦਿੰਦੇ ਨੇ, ਪ੍ਰੋਗਰਾਮ ਇੰਜ ਕਰਤਾ, ਉਹ ਕਰਤਾ। ਤੇ ਸਭ ਤੋਂ ਵੱਡੀ ਜਿਹੜੀ ਕਾਰਜਕਾਰੀ ਸੀ ਉਹ ਕਾਂਗਰਸ ਪ੍ਰਧਾਨ, ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਭ ਤੋਂ ਵੱਡੀ ਮਹਿੰਗੀ ਪੈ ਗਈ ਰਵਨੀਤ ਬਿੱਟੂ ਦੀ ਪਾਰਟੀ ਛੱਡਣੀ, ਕਿਉਂਕਿ ਜੇ ਪਾਰਟੀ ਦੇ ਵਿੱਚ ਰਵਨੀਤ ਬਿੱਟੂ ਰਹਿੰਦਾ ਤਾਂ ਲੁਧਿਆਣੇ ਤੋਂ ਰਵਨੀਤ ਬਿੱਟੂ ਨੂੰ ਹੀ ਟਿਕਟ ਦਿੱਤੀ ਜਾਂਦੀ, ਕਾਂਗਰਸ ਦੀ ਟਿਕਟ ਤੇ ਚੋਣ ਲੜਦਾ। ਜੇ ਉਹ ਬੀਜੇਪੀ 'ਚ ਛਾਲ ਮਾਰੀ, ਉੱਥੋਂ ਥਾਂ ਖਾਲੀ ਹੋ ਗਈ ਤੇ ਕਾਂਗਰਸ ਹਾਈ ਕਮਾਨ ਨੇ ਚੱਕ ਕੇ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉੱਥੇ ਠੋਕਤਾ। ਜੇ ਹੁਣ ਕਾਂਗਰਸ ਨਾ ਜਿੱਤੀ, ਲੈ ਫਿਰ ਅਸਤੀਫਾ ਪੱਕਾ ਹੈ ਅਮਰਿੰਦਰ ਸਿੰਘ ਦਾ, ਰਾਜਾ ਵੜਿੰਗ ਨੇ ਅਸਤੀਫਾ ਦੇਊਗਾ। ਲੈ ਇਹ ਚੀਜ਼ਾਂ ਬਹੁਤ ਜ਼ਿਆਦਾ ਕੰਪਲਿਕੇਟਡ ਨੇ। ਮੈਂ ਚਾਹੁੰਦਾ ਵੀ ਸਾਡੇ ਲੋਕਾਂ ਨੂੰ ਕੋਈ ਗੁੰਮਰਾਹ ਨਾ ਕਰੇ। ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੀ ਹੈ ਭਾਜਪਾ, ਰਾਮ ਮੰਦਰ ਦੇ ਨਾਂ ਤੇ ਵੋਟਾਂ ਮੰਗ ਰਹੀ ਹੈ, ਅਸੀਂ ਰਾਮ ਮੰਦਰ ਬਣਾਇਆ, ਫਿਰ ਕੀ ਕਰਤਾ, ਇੱਕ ਮੰਦਰ ਬਣਾਤਾ। ਮੈਂ ਇਹ ਨਹੀਂ ਕਹਿੰਦਾ ਵੀ ਮਾੜਾ ਕੰਮ ਕੀਤਾ, ਬਹੁਤ ਵਧੀਆ ਕੀਤਾ, ਪਰ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਉੱਥੋਂ ਕਾਰੋਬਾਰ ਠੱਪ ਕਰਤਾ, ਜਿਹੜੇ ਲੋਕਾਂ ਨੂੰ ਘਰੋਂ ਬੇਘਰ ਕਰਤਾ, ਰਾਹ ਖੁੱਲ੍ਹੇ ਕਰਨ ਲਈ ਲੋਕਾਂ ਦੇ ਘਰ ਢਾਹ ਤੇ, ਤੇ ਉਹਨਾਂ ਲੋਕਾਂ ਨੂੰ ਇੱਕ ਵੀ ਪੈਸਾ ਨਹੀਂ ਦਿੱਤਾ ਗਿਆ ਬਦਲੇ 'ਚ। ਕੀ ਕਰਿਆ ਜੀ? ਉਹਨਾਂ ਲੋਕਾਂ ਨੂੰ ਬਾਹਰ ਕੱਢਤਾ ਉੱਥੋਂ। ਇੱਕ ਰਾਮ ਦਾ ਘਰ ਬਣਾਉਣ ਲਈ ਲੱਖਾਂ ਜਿਹੜੇ ਲੋਕ ਸੀ ਜਿਹੜੇ ਰਾਮ ਦੇ ਘਰ ਦੇ ਵਿੱਚ ਵਸ ਰਹੇ ਸੀ, ਉਹਨਾਂ ਲੱਖਾਂ ਲੋਕਾਂ ਦੇ ਅੰਦਰ ਵਸ ਰਿਹਾ ਰਾਮ ਦੁਖੀ ਕਰ ਦਿੱਤਾ। ਕੀ ਖੱਟਿਆ ਜੀ?
ਕੀ ਬਣਾਇਆ? ਸਾਧ ਸੰਗਤ, ਇਸ ਕਰਕੇ ਬੇਨਤੀ ਕਰਦਾ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਇੱਥੇ ਸਮਝਣੀਆਂ ਪੈਣਗੀਆਂ। BJP ਨੇ ਕੋਈ ਵੱਡਾ ਤੀਰ ਨਹੀਂ ਮਾਰਿਆ। ਸੋ ਹਾਂ, BJP ਸਰਕਾਰ ਸੈਂਟਰ ਚ ਆਉਂਦੀ ਹੈ, ਲੋਕਾਂ ਦਾ ਫਤਵਾ ਹੈ, ਸੰਗਤ ਦਾ ਫਤਵਾ ਹੈ, ਇਹਦੇ ਵਿੱਚ ਕੋਈ ਇਤਰਾਜ਼ ਨਹੀਂ। ਪੰਜਾਬ ਦੇ ਵਿੱਚ ਵੀ ਆਉਂਦੀ ਹੈ, ਪੰਜਾਬ ਦੇ ਲੋਕਾਂ ਦਾ ਫਤਵਾ ਹੈ, ਤੇ ਹੋਰ ਸਿੱਧੀ ਜਿਹੀ ਗੱਲ ਹੈ ਵੀ ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨੂਗਾ। ਸੋ ਇਹ ਗੱਲ ਯਾਦ ਰੱਖਿਓ ਵੀ ਬਹੁਤ ਸਾਰੀਆਂ ਚੀਜ਼ ਜਿਹੜੇ ਚਮਚੇ ਨੇ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਹੈ, ਲੋਕਾਂ ਨੂੰ ਡਰਾਓ, ਲੋਕਾਂ ਨੂੰ ਧਮਕਾਓ, ਲੋਕਾਂ ਨੂੰ ਦੱਸੋ ਵੀ ਹਾਂਜੀ ਅਸੀਂ ਆ ਰਹੇ ਹਾਂ, ਇਹ ਕਰ ਰਹੇ ਹਾਂ। ਚੋਣਾਂ ਤੋਂ ਪਹਿਲਾਂ ਵੀ ਹਾਲ ਸੀ, ਅੱਜ ਵੀ ਹਾਲ ਹੈ, ਅੱਜ ਵੀ ਨਹੀਂ ਹਟਦੇ। ਨਾਲੇ ਪਤਾ ਹੈ ਵੀ ਸਾਰਾ ਕੁਝ ਹੋਣਾ ਤੇ ਕੁਝ ਵੀ ਨਹੀਂ ਹੋਣਾ, ਤੇ ਉਹੀ ਹੈ ਜੋ ਹੋ ਚੁੱਕਿਆ। ਐਗਜ਼ਿਟ ਪੋਲ ਨੇ ਕਹਿਤਾ, ਥੋੜ੍ਹਾ ਬਹੁਤਾ ਪੰਜਾਹ ਸੱਠ ਪਰਸੈਂਟ ਉਹਦੇ ਵਿੱਚੋਂ ਇੱਧਰ ਉੱਧਰ ਸੱਚ ਹੋਊਗਾ, ਚਲੋ ਜੋ ਵੀ ਹੈ ਉਹ ਸਾਰਾ ਕੁਝ ਸਾਫ਼ ਹੋ ਜਾਣਾ। ਪਰ ਇਹ ਲੋਕ ਆਪੋ ਆਪਣੀਆਂ ਜਿਹੜੀਆਂ ਜੋ ਚਮਚਾਗਿਰੀਆਂ ਨੇ ਉਹ ਘੋਟਣ ਤੇ ਲੱਗੇ ਹੋਏ ਨੇ। ਤੇਰਾਂ ਜ਼ੀਰੋ ਹੋ ਰਿਹਾ ਜੀ, ਐਂ ਹੋ ਰਿਹਾ ਪੰਜਾਬ ਦੇ ਵਿੱਚ, ਇਹ ਹੋ ਰਿਹਾ, ਉਧਰ ਜਸ਼ਨ ਸ਼ੁਰੂ ਹੋ ਗਏ ਜੀ। ਉਹਨਾਂ ਨੂੰ ਤਾਂ ਉਹਨਾਂ ਨੂੰ ਕਿਹੜੇ ਜਸ਼ਨ ਸੁੱਝਦੇ ਆ ਜੀ? ਉਹ ਤਾਂ ਆਪਦੀਆਂ ਸਾਰੀਆਂ ਜਿਹੜੇ ਲੋਕ ਨੇ ਉਹ ਤਾਂ ਦੰਦਾਂ ਥੱਲੇ ਜੀਭ ਲੈ ਕੇ ਬੈਠੇ ਹੋਏ ਨੇ ਵੀ ਪਤਾ ਨਹੀਂ ਕਿਹੜੇ ਵੇਲੇ ਪਟਾਕਾ ਬੋਲ ਜਾਣਾ ਤੇ ਅਸੀਂ ਸੱਤਾ 'ਚ ਰਹਿਣਾ, ਪਤਾ ਨਹੀਂ। ਇਹ ਕੁਰਸੀ ਦਾ ਨਸ਼ਾ ਸਭ ਤੋਂ ਮਹਿੰਗਾ ਨਸ਼ਾ ਤੇ ਸਭ ਤੋਂ ਬੇਕਾਰ ਨਸ਼ਾ, ਜਿਹਨੂੰ ਲੱਗ ਜੇ ਉਹ ਬੰਦਾ ਨਹੀਂ ਚਾਹੁੰਦਾ ਹੁੰਦਾ ਵੀ ਮੈਂ ਇਹ ਚੀਜ਼ ਛੱਡਾਂ। ਬਾਦਲਾਂ ਨੂੰ ਫਿਕਰ ਹੈ ਬਠਿੰਡੇ ਤੋਂ, ਪੰਜਾਬ ਚੋਂ ਸਾਰੇ 'ਚ ਹੀ ਫਿਕਰ ਹੈ, ਸਾਰਿਆਂ ਨੂੰ ਫਿਕਰ ਹੈ ਆਪੋ ਆਪਣੀ। ਅੱਜ ਦੀ ਘੜੀ, ਹਾਲ ਦੀ ਘੜੀ ਜਿਨ੍ਹਾਂ ਨੇ ਨਾਮਜ਼ਦਗੀਆਂ ਭਰੀਆਂ ਉਹ ਸਾਰੇ ਐਮਪੀ ਬਣੇ ਨੇ, ਪਰ ਅਸਲ ਭਾਂਡਾ ਪਰਸੋਂ ਨੂੰ ਫੁੱਟਣਾ ਤੇ ਜਦੋਂ ਸਾਰੇ ਲੋਕਾਂ ਦਾ ਜਿਹੜਾ ਹੈ ਬੇਨਕਾਬ ਹੋ ਜਾਣਾ ਚਿਹਰਾ ਵੀ ਕਿਹੜਾ ਜਿੱਤ ਗਿਆ, ਕਿਹੜਾ ਹਾਰ ਗਿਆ, ਲੋਕਾਂ ਨੇ ਕਿਹਨੂੰ ਚੁਣਿਆ, ਇਹ ਪਰਸੋਂ ਨੂੰ ਕਲੀਅਰ ਹੋਣਾ। ਇਹਨਾਂ ਚੀਜ਼ਾਂ ਤੋਂ ਬਚੋ, ਅਫਵਾਹਾਂ ਤੋਂ ਬਚੋ। ਇਸ ਕਰਕੇ ਮੈਂ ਪਰਦਾਫਾਸ਼ ਕੀਤਾ ਵੀ ਲੋਕਾਂ ਜਿਹੜੇ ਨੇ ਨਾ ਉਹ ਸੰਗਤ ਨੂੰ ਗਲਤ ਫਹਿਮੀ ਦੇ ਵਿੱਚ ਪਾਇਆ ਜਾ ਰਿਹਾ, ਇਹਨਾਂ ਚੀਜ਼ਾਂ ਤੋਂ ਬਚੀਏ, ਬਾਕੀ ਤਾਂ ਸਾਰਾ ਕੁਝ ਚੱਲੀ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।